ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਪਾਂ ਪੰਜਾਬੀ ਉਲੰਪਿਆਡ ਦੀ ਤਿਆਰੀ ਲਈ ਤੁਹਾਨੂੰ ਹਰ ਰੋਜ਼ ਵੀਡੀਓ ਅਪਲੋਡ ਕਰਦੇ ਹਾਂ। ਤੁਹਾਡਾ ਪੇਪਰ 6 ਦਸੰਬਰ ਨੂੰ ਹੈ, 6 ਤੋਂ ਲੈ ਕੇ 8th ਤੱਕ, ਠੀਕ ਹੈ, ਤੇ 8 ਦਸੰਬਰ ਨੂੰ ਹੈ 9th ਤੋਂ ਲੈ ਕੇ 12th ਤੱਕ। ਤੁਸੀਂ ਆਪਣੇ ਪੇਪਰ ਦੀ ਤਿਆਰੀ ਕਰਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਨੇ ਪੰਜਾਬੀ ਉਲੰਪਿਆਡ ਦੀ ਪੂਰੀ ਬੁੱਕ ਤੁਹਾਨੂੰ ਸੋਲਵ ਕਰਕੇ ਵੀਡੀਓ ਦੇ ਰੂਪ ਵਿੱਚ ਅਪਲੋਡ ਕੀਤੀ ਹੈ, ਜਿਸ ਵਿੱਚੋਂ ਕੁਐਸਚਨ ਆਉਣ ਦੇ ਬਹੁਤ ਜ਼ਿਆਦਾ ਚਾਂਸ ਹੈ। 40 ਨੰਬਰਾਂ ਦਾ ਪੇਪਰ ਤੁਹਾਨੂੰ ਇਸ ਬੁੱਕ ਦੇ ਵਿੱਚ ਆਉਣਾ ਗਾ, ਠੀਕ ਹੈ ਪੁੱਤ। ਅੱਗੇ ਆਪਾਂ ਅਖੌਤਾਂ ਕਰ ਰਹੇ ਸੀ, ਜਿਹੜੀਆਂ ਅਖੌਤਾਂ ਰਹਿ ਗਈਆਂ ਉਹ ਆਪਾਂ ਕਰਦੇ ਹਾਂ। 29, ਕੱਲ੍ਹ ਨਾਮ ਕਾਲ ਦਾ। ਇਹਦਾ ਮਤਲਬ ਹੈ ਕੱਲ੍ਹ 'ਤੇ ਕੋਈ ਕੰਮ ਨਾ ਛੱਡੋ, ਕਾਲ ਹੋ ਸਕਦਾ, ਖਤਮ ਹੋ ਸਕਦਾ ਸਮਾਂ, ਠੀਕ ਹੈ। ਕੱਲ੍ਹ ਨਾਮ ਕਾਲ ਦਾ ਵੀ ਕੱਲ੍ਹ 'ਤੇ ਕੰਮ ਨਹੀਂ ਛੱਡਣਾ ਚਾਹੀਦਾ, ਕੱਲ੍ਹ ਦਾ ਕੋਈ ਭਰੋਸਾ ਨਹੀਂ ਹੁੰਦਾ। ਕਰੇ ਕੋਈ ਭਰੇ ਕੋਈ, ਇੱਥੇ ਕੋਈ ਗਲਤ ਕੰਮ ਕਰਦਾ ਪਰ ਭੁਗਤਣਾ ਕਿਸੇ ਹੋਰ ਨੂੰ ਪਵੇ, ਦੋਸ਼ ਕਿਸੇ ਦਾ ਸਜ਼ਾ ਕਿਸੇ ਨੂੰ, ਠੀਕ ਹੈ ਪੁੱਤਰੇ। 31 ਨੰਬਰ, ਕਾਹਲੀ ਅੱਗੇ ਟੋਏ। ਇਹਦਾ ਮਤਲਬ ਹੈ ਵੀ ਜਲਦੀ ਵਿੱਚ ਜਦੋਂ ਕੋਈ ਕੰਮ ਕਰਦੇ ਹਾਂ ਤਾਂ ਕੰਮ ਗਲਤ ਹੁੰਦਾ, ਜਲਦੀ ਵਿੱਚ ਕੰਮ ਵਿਗੜ ਜਾਂਦੇ ਨੇ। ਅੱਗੇ ਪੁੱਤਰ 32, ਕੱਛ ਵਿੱਚ ਛੁਰੀ ਤੇ ਮੂੰਹ ਵਿੱਚ ਰਾਮ ਰਾਮ। ਇਹਦਾ ਮਤਲਬ ਹੁੰਦਾ ਪੁੱਤਰ ਵੀ ਦਿਖਾਵਾ ਕਰਨਾ, ਠੀਕ ਹੈ। ਕੱਛ ਦੇ ਵਿੱਚ ਤਾਂ ਮਤਲਬ ਦਿਲ ਦੇ ਵਿੱਚ ਕੁਝ ਹੋਰ ਰੱਖਣਾ ਤੇ ਮੂੰਹੋਂ ਕੁਝ ਹੋਰ ਬੋਲਣਾ, ਦਿਲੋਂ ਕੁਝ ਹੋਰ ਤੇ ਉੱਤੋਂ ਕੁਝ ਹੋਰ, ਠੀਕ ਹੈ। ਤੇ ਲੋਕਾਂ ਦਾ ਮਾੜਾ ਕਰਨਾ ਵੀ ਲੋਕਾਂ ਬਾਰੇ ਬੁਰਾ ਸੋਚਣਾ, ਪਰ ਮੂੰਹ ਦੇ ਵਿੱਚ ਕੀ ਹੈ ਪਰਮਾਤਮਾ ਦਾ ਨਾਮ ਲੈਣਾ ਹਮੇਸ਼ਾ। ਕਰ ਮਜ਼ਦੂਰੀ ਖਾ ਚੂਰੀ। ਮਜ਼ਦੂਰੀ ਹੁੰਦਾ ਪੁੱਤਰ ਮਿਹਨਤ, ਕਹਿੰਦੇ ਤੂੰ ਮਿਹਨਤ ਕਰ ਤਾਂ ਚੂਰੀ ਮਤਲਬ ਵਧੀਆ ਚੀਜ਼ਾਂ ਮਿਲਣਗੀਆਂ ਤੈਨੂੰ। ਮਿਹਨਤ ਨਾਲ ਹੀ ਬੰਦਾ ਸੁਖੀ ਰਹਿ ਸਕਦਾ। ਕੂੜ ਨਖੁੱਟੇ ਨਾਨਕ ਔਕੜ ਸੱਚ ਰਹੀ। ਇਹਦੇ ਨਖੁੱਟੇ ਹੁੰਦਾ ਪੁੱਤਰ ਖਤਮ ਹੋ ਜਾਣਾ, ਔੜਕ ਕਿਹਾ ਗਿਆ ਅੰਤ। ਕਹਿੰਦਾ ਵੀ ਜਿਹੜਾ ਕੂੜ ਮਤਲਬ ਝੂਠ, ਜਿਹੜਾ ਝੂਠ ਆ ਉਹ ਖਤਮ ਹੋ ਜਾਊਗਾ। ਕਹਿੰਦਾ ਵੀ ਆਖਰ ਕੀ ਆ, ਅੰਤ ਵਿੱਚ ਸੱਚ ਹੀ ਕਾਇਮ ਰਹੂ। ਔੜਕ ਕਿਹਾ ਗਿਆ ਅੰਤ ਵਿੱਚ ਸੱਚ ਹੀ ਕਾਇਮ ਰਹਿੰਦਾ। ਸੱਚ ਹੀ ਸਦਾ ਜਿੱਤ ਹੁੰਦੀ ਹੈ, ਸੱਚ ਦੀ ਸਦਾ ਜਿੱਤ ਹੁੰਦੀ ਹੈ। 35, ਕਰ ਸੇਵਾ ਖਾ ਮੇਵਾ। ਇਹਦਾ ਮਤਲਬ ਵੀ ਚੰਗੇ ਕੰਮ ਕਰੇਗਾ ਤਾਂ ਪਰਮਾਤਮਾ ਤੈਨੂੰ ਵਧੀਆ ਚੀਜ਼ਾਂ ਦੇਊਗਾ, ਸੇਵਾ ਦਾ ਫਲ ਸਦਾ ਮਿੱਠਾ ਹੁੰਦਾ ਗਾ। 36 ਨੰਬਰ, ਕਿੱਥੇ ਰਾਜਾ ਭੋਗ ਕਿੱਥੇ ਗੰਗੂ ਤੇਲੀ। ਇੱਥੇ ਪੁੱਤ ਅਮੀਰ ਤੇ ਗਰੀਬ ਦੀ ਜਿਹੜੀ ਤੁਲਨਾ ਕੀਤੀ ਗਈ ਆ, ਕਮਜ਼ੋਰ ਤੇ ਗਰੀਬ ਆਦਮੀ ਦਾ ਤਕੜੇ ਤੇ ਅਮੀਰ ਨਾਲ ਕੋਈ ਮੁਕਾਬਲਾ ਨਹੀਂ, ਠੀਕ ਹੈ ਪੁੱਤਰ। ਇੱਥੇ ਦੱਸਿਆ ਗਿਆ ਵੀ ਅਮੀਰ ਕਿੱਥੇ ਤਾਂ ਕਹਿੰਦਾ ਵੀ ਰਾਜਾ ਭੋਗ ਹੈ ਤੇ ਕਿੱਥੇ ਗੰਗੂ ਤੇਲੀ ਵੀ, ਠੀਕ ਹੈ ਪੁੱਤਰ। ਇੱਥੇ ਕਿੱਥੇ ਤਾਂ ਰਾਜਾ ਗਾ, ਕਿੱਥੇ ਇੱਕ ਵੀ ਨਿਮਾਣਾ ਜਿਹਾ ਬੰਦਾ ਗਾ। 37, ਖੋਟਾ ਪੁੱਤਰ ਤੇ ਖੋਟਾ ਪੈਸਾ ਵੇਲੇ ਸਿਰ ਕੰਮ ਆ ਜਾਂਦਾ। ਕਹਿੰਦਾ ਕਈ ਵਾਰ ਜਿਹੜਾ ਮਾੜਾ ਬੰਦਾ ਹੁੰਦਾ ਨਾ ਉਹ ਵੀ ਕੰਮ ਆ ਜਾਂਦਾ, ਕਦੇ ਕਦੇ ਲੋੜ ਵੇਲੇ ਮਾੜੀ ਚੀਜ਼ ਵੀ ਕੰਮ ਆ ਜਾਂਦੀ ਹੈ।
38 ਨੰਬਰ ਪੁੱਤਰ, ਖੂਹ ਪੁੱਟਦੇ ਨੂੰ ਖਾਤਾ ਤਿਆਰ। ਇਹਦਾ ਮਤਲਬ ਤੂੰ ਜੇ ਗਲਤ ਕੰਮ ਕਰ ਰਿਹਾ ਤਾਂ ਉਹਦਾ ਨਤੀਜਾ ਤੈਨੂੰ ਗਲਤ ਹੀ ਮਿਲੂਗਾ। ਬੁਰਾ ਕਰਨ ਵਾਲੇ ਦਾ ਬੁਰਾ ਹੀ ਹੁੰਦਾ ਹੈ। ਖੇਤੀ ਖਸਮਾਂ ਸੇਤੀ, ਇੱਥੇ ਪੁੱਤਰ ਕਿਹਾ ਗਿਆ ਵੀ ਖਸਮਾਂ ਸੇਤੀ ਮਤਲਬ ਬਹੁਤ ਜ਼ਿਆਦਾ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਗਾ। ਜੇ ਖੇਤੀ ਕਰਨੀ ਹੈ ਤਾਂ ਮਿੱਟੀ ਨਾਲ ਮਿੱਟੀ ਹੋਣਾ ਪਊ। ਪੈਲੀ ਹਮੇਸ਼ਾ ਰਾਖੀ ਅਤੇ ਮਿਹਨਤ ਨਾਲ ਹੀ ਤਿਆਰ ਹੁੰਦੀ ਹੈ। ਅੱਗੇ ਪੁੱਤਰ 40, ਗੁਰ ਜਿਨ੍ਹਾਂ ਦੇ ਟੱਪਣ ਚੇਲੇ ਜਾਣ ਛੜੱਪ। ਕਹਿੰਦਾ ਵੀ ਇੱਥੇ ਕੀ ਹੈ, ਕਈ ਵਾਰ ਚੇਲੇ ਇੱਦਾਂ ਦੇ ਹੁੰਦੇ ਨੇ, ਉਹ ਗੁਰੂ ਨੂੰ ਵੀ ਮਾਤ ਪਾ ਜਾਂਦੇ ਨੇ, ਵੀ ਉਹਨਾਂ ਨਾਲ ਵੀ ਧੋਖਾ ਕਰ ਜਾਂਦੇ। ਜਦੋਂ ਚੇਲਾ ਸਿਆਣਪ ਜਾਂ ਚਲਾਕੀ ਵਿੱਚ ਆਪਣੇ ਉਸਤਾਦ ਨੂੰ ਵੀ ਮਾਤ ਦੇਵੇ ਤਾਂ ਇਹ ਅਖੌਤ ਵਰਤੀ ਜਾਂਦੀ ਹੈ। ਗੰਗਾ ਗਈਆਂ ਹੱਡੀਆਂ ਕਦੇ ਨਹੀਂ ਮੁੜਦੀਆਂ। ਠੀਕ ਹੈ ਪੁੱਤਰ, ਇਹਦਾ ਮਤਲਬ ਜਿਹੜੀ ਚੀਜ਼ ਇੱਕ ਵਾਰ ਚੱਲ ਗਈ ਉਹ ਕਦੇ ਵਾਪਸ ਨਹੀਂ ਆਉਂਦੀ। ਚੀਜ਼ਾਂ ਦੱਬਣ ਲਈ ਮਸ਼ਹੂਰ ਅਤੇ ਖਾਊ ਆਦਮੀ ਪਾਸ ਗਈ ਚੀਜ਼ ਦੇ ਕਦੇ ਵਾਪਸ ਨਹੀਂ ਆਉਂਦੀ। ਠੀਕ ਹੈ ਪੁੱਤਰ, ਕਹਿੰਦੇ ਵੀ ਆਪਾਂ ਨੇ ਕੋਈ ਇੱਦਾਂ ਦਾ ਬੰਦਾ ਗਾ, ਚੀਜ਼ ਦੇ ਦਿੱਤੀ, ਪਰ ਉਹ ਬੰਦੇ ਦਾ ਆਪਾਂ ਨੂੰ ਪਤਾ ਉਹਨੇ ਕਦੇ ਵਾਪਸ ਨਹੀਂ ਕਰਨੀ, ਉਸ ਬੰਦੇ ਲਈ ਵਰਤਿਆ ਜਾਂਦਾ। ਗਉ ਭਨਾਵੇ ਜੋਂ, ਠੀਕ ਹੈ, ਮਤਲਬ ਕਿ ਆਪਣਾ ਮਤਲਬ ਵਾਸਤੇ ਬੰਦਾ ਜਦੋਂ ਕੁਝ ਵੀ ਕਰੇ ਤਾਂ ਇਹ ਅਖੌਤ ਵਰਤੀ ਜਾਂਦੀ ਹੈ, ਆਪਣੇ ਮਤਲਬ ਲਈ ਸਭ ਕੁਝ ਕਰਨਾ ਪੈਂਦਾ। ਠੀਕ ਹੈ ਪੁੱਤਰ। ਗੱਲਾਂ ਕਰਨੀਆਂ ਸੌਖਲੀਆਂ, ਔਖੇ ਪਾਲਣ ਬੋਲ। ਕਹਿੰਦੇ ਵੀ ਇਹ ਗੱਲਾਂ ਕਰਨੀਆਂ ਤਾਂ ਬਹੁਤ ਸੌਖੀਆਂ ਨੇ, ਐਂ ਕਰ ਦਾਂਗੇ, ਐਂ ਕਰ ਦਾਂਗੇ, ਪਰ ਅਖੀਰ ਵਿੱਚ ਉਹ ਗੱਲਾਂ ਪੂਰੀਆਂ ਕਰਨੀਆਂ ਬਹੁਤ ਔਖੀਆਂ ਹੁੰਦੀਆਂ ਨੇ। ਜ਼ਬਾਨੀ ਗੱਲਾਂ ਕਰਨੀਆਂ ਸੌਖੀਆਂ ਨੇ, ਪਰ ਅਮਲ ਕਰਨਾ ਔਖਾ ਗੇ। ਗੁੜ ਦਿੱਤੀਆਂ ਜੇ ਦੁਸ਼ਮਣ ਮਰੇ, ਮੋਹਰਾ ਕਿਉਂ ਦੇਈਏ। ਠੀਕ ਹੈ ਪੁੱਤਰ, ਜੇ ਕਹਿੰਦੇ ਵੀ ਗੁੜ ਦਿੱਤੀ ਦੁਸ਼ਮਣ ਮਰ ਜੇ, ਫਿਰ ਕਹਿੰਦਾ ਵੀ ਉਹਨੂੰ ਮੋਹਰੀ ਕਿਉਂ ਦਿੱਤਾ ਜਾਵੇ। ਠੀਕ ਹੈ, ਕਹਿੰਦੇ ਜੇ ਗੁੜ ਦੇ ਦਿੱਤਿਆਂ ਦੁਸ਼ਮਣ ਮਰ ਜੇ, ਮੋਹਰਾ ਹੁੰਦਾ ਪੁੱਤਰ ਜ਼ਹਿਰ। ਠੀਕ ਹੈ ਪੁੱਤਰ, ਮੋਹਰਾ ਹੁੰਦਾ ਜ਼ਹਿਰ। ਕਹਿੰਦੇ ਜੇਕਰ ਕੋਈ ਪਿਆਰ ਦੇ ਨਾਲ ਹੀ ਮੰਨ ਜੇ ਤਾਂ ਕਹਿੰਦੇ ਫਿਰ ਸਖਤੀ ਕਰਨ ਦੀ ਲੋੜ ਨਹੀਂ, ਉਦੋਂ ਇਹ ਕਹਾਵਤ ਵਰਤੀ ਜਾਂਦੀ ਹੈ ਵੀ ਜੇ ਦੁਸ਼ਮਣ ਗੁੜ ਨਾਲ ਹੀ ਮਰ ਗਿਆ ਤਾਂ ਜ਼ਹਿਰ ਦੇਣ ਦੀ ਕੀ ਲੋੜ ਹੈ। ਹੱਸਦਿਆਂ ਦੇ ਘਰ ਵਸਦੇ, ਇਹਦਾ ਮਤਲਬ ਇਹ ਵੀ ਜਿਹੜੇ ਬੰਦੇ ਸਦਾ ਖੁਸ਼ ਰਹਿੰਦੇ ਨੇ ਉਹਨਾਂ ਦੇ ਘਰ ਵੀ ਵਧੀਆ ਸੁਖੀ ਵਸਦੇ ਨੇ। ਪ੍ਰਸੰਨਚਿੱਤ ਬੰਦੇ ਹਮੇਸ਼ਾ ਸੁਖੀ ਜੀਵਨ ਬਤੀਤ ਕਰਦੇ। ਘਰ 46 ਨੰਬਰ ਪੁੱਤਰ, ਘਰ ਪਾਟਾ ਦਹਿਸਤਰ ਮਾਰਿਆ। ਠੀਕ ਹੈ, ਕਹਿੰਦੇ ਘਰ ਦੇ ਵਿੱਚ ਜੇ ਫੁੱਟ ਹੋ ਜੇ ਤਾਂ ਬਸਦਾ ਰਸਦਾ ਘਰ ਵੀ ਤਬਾਹ ਹੋ ਜਾਂਦਾ। ਅੱਗੇ ਪੁੱਤਰ 47, ਘੜੇ ਨੂੰ ਹੱਥ ਲਾਇਆ ਸਾਰਾ ਟੱਬਰ ਤੇ ਆਇਆ। ਇਹਦਾ ਮਤਲਬ ਜਦੋਂ ਇੱਕ ਚੀਜ਼ ਦੀ ਲੋੜ ਹੋਵੇ ਅਤੇ ਫਿਰ ਕੋਈ ਇੱਕ ਚੀਜ਼ ਦੀ ਮੰਗ ਕਰਦਾ, ਸਾਰੇ ਉਹਦੀ ਰੀਸ ਦੇ ਨਾਲ ਸਾਰੇ ਮੰਗ ਕਰ ਲੈਂਦੇ, ਰੀਸੋ ਰੀਸ ਉਹੀ ਕੰਮ ਕਰਨਾ। ਘਰ ਸ਼ਾਹ ਅਤੇ ਬਾਹਰ ਸ਼ਾਹ, ਜਿਨ੍ਹਾਂ ਦਾ ਕਹਿੰਦੇ ਵੀ ਜੇ ਘਰ ਦੇ ਵਿੱਚ ਤੁਹਾਡਾ ਸਨਮਾਨ ਆ, ਘਰ ਦੇ ਵਿੱਚ ਤੁਹਾਨੂੰ ਵਧੀਆ ਸਮਝਦੇ ਤਾਂ ਬਾਹਰ ਵੀ ਲੋਕ ਵਧੀਆ ਸਮਝਣਗੇ। ਜਿਨ੍ਹਾਂ ਦਾ ਆਪਣੇ ਘਰ ਵਿੱਚ ਸਨਮਾਨ ਹੁੰਦਾ ਉਹਨਾਂ ਦੀ ਬਾਹਰ ਵੀ ਇੱਜ਼ਤ ਹੁੰਦੀ ਹੈ। ਘਰ ਪੱਕਦਿਆਂ ਦੇ ਸਾਰੇ ਸਾਕ। ਠੀਕ ਹੈ ਪੁੱਤਰ, ਘਰ ਪੱਕਦਿਆਂ ਦੇ ਸਾਰੇ ਸਾਥ, ਇਹਦਾ ਮਤਲਬ ਘਰ ਵੀ ਰੋਟੀ ਪੱਕ ਰਹੀ ਹੈ, ਵਧੀਆ ਸੁੱਖ ਆ, ਤਾਂ ਸਾਰੇ ਕੀ ਹੈ ਸਾਥ ਦਿੰਦੇ ਨੇ, ਪਰ ਦੁੱਖ ਦੇ ਵਿੱਚ ਕੋਈ ਨਾਲ ਨਹੀਂ ਖੜ੍ਹਦਾ।
ਅੱਗੇ ਪੁੱਤਰ, ਚੱਕੀ ਦਾ ਪੀਠਾ ਚੰਗਾ ਅਤੇ ਦੰਦ ਦਾ ਪੀਠਾ ਮੰਦਾ। ਵੀ ਕਹਿੰਦੇ ਵੀ ਚੱਕੀ ਦਾ ਪੀਠਾ ਜਿਹੜਾ ਚੰਗਾ, ਦੰਦਾਂ ਦਾ ਪੀਠਾ, ਇਹਦਾ ਮਤਲਬ ਜੇ ਚੱਕੀ ਦਾ ਪੀਠਾ ਵੀ ਚੱਕੀ ਨੇ ਤੁਹਾਨੂੰ ਪੀਸਤਾ ਤਾਂ ਚੰਗਾ, ਪਰ ਜੇ ਲੋਕਾਂ ਦਾ ਦੰਦਾ ਹੁੰਦਾ ਉਹ ਸਭ ਤੋਂ ਮਾੜਾ ਹੁੰਦਾ ਗਾ। ਲੋਕਾਂ ਦੇ ਮੂੰਹੋਂ ਕਿਸੇ ਆਦਮੀ ਦੀ ਬਦਨਾਮੀ ਚੱਕੀ ਵਿੱਚ ਪੀਠੇ ਨਾਲ ਜਾਣੋ ਵੀ ਮਾੜੀ ਹੁੰਦੀ ਹੈ, ਠੀਕ ਹੈ ਪੁੱਤਰ। ਚੰਨ ਚੜ੍ਹੇ ਗੁੱਝੇ ਨਹੀਂ ਰਹਿੰਦੇ। ਇਹਦਾ ਮਤਲਬ ਹੈ ਜਦੋਂ ਕੋਈ ਵੱਡਾ ਕੰਮ ਕੀਤਾ, ਕੋਈ ਮਸ਼ਹੂਰ ਹੋਇਆ ਤਾਂ ਸਾਰੇ ਲੋਕਾਂ ਨੂੰ ਪਤਾ ਚੱਲ ਜਾਂਦਾ। ਕੋਈ ਵੱਡਾ ਕੰਮ ਕਰਨ ਵਾਲੇ ਬੰਦੇ ਮਸ਼ਹੂਰ ਹੀ ਹੋ ਜਾਂਦੇ ਨੇ। ਚਿੰਤਾ ਚਿਖਾ ਸਮਾਨ, ਕਹਿੰਦੇ ਵੀ ਚਿੰਤਾ ਕੀ ਬੰਦੇ ਨੂੰ ਖਾ ਜਾਂਦੀ ਹੈ। ਚਿੰਤਾ ਭੱਠੀ ਵਾਂਗੂ ਇਨਸਾਨ ਨੂੰ ਅੰਦਰੋਂ ਅੰਦਰੀ ਸਾੜ ਛੱਡਦੀ ਹੈ। ਅੱਗੇ ਪੁੱਤਰ, ਇੱਕ ਚੋਰੀ ਦੇ ਉੱਤੋਂ ਸੀਨਾ ਚੋਰੀ। ਇਹਦਾ ਮਤਲਬ ਹੈ ਇੱਕ ਤਾਂ ਆਪਣੀ ਗਲਤੀ ਕਰਨੀ ਅਤੇ ਅੱਗੋਂ ਕੀ ਆ, ਅੱਗੋਂ ਹੋਰ ਪੁੱਠਾ ਬੋਲਣਾ, ਗਲਤੀ ਕਰਕੇ ਅੱਗੋਂ ਹੋਰ ਆਕੜਨਾ, ਠੀਕ ਹੈ ਪੁੱਤਰ। 54, ਸੱਜ ਦਾ ਬੋਲੇ ਛਾਣਨੀ ਕੇ ਬੋਲੇ। ਇਹ ਪੁੱਤਰ ਇਹਦਾ ਮਤਲਬ ਹੈ ਜਿਹੜਾ ਸੱਜ ਆ ਉਹ ਤਾਂ ਜਦੋਂ ਆਪਾਂ ਸੱਜ ਦੇ ਵਿੱਚ ਦਾਣੇ ਪਾ ਕੇ ਜਾਂ ਕੋਈ ਵੀ ਚੀਜ਼ ਛਾਣਦੇ ਹਾਂ ਤਾਂ ਉਹ ਜਿਹੜਾ ਕੂੜਾ ਹੁੰਦਾ ਗਾ, ਠੀਕ ਹੈ, ਉਹ ਸਾਰਾ ਬਾਹਰ ਸਿੱਟ ਦਿੰਦਾ, ਪਰ ਛਾਣਨੀ ਕੀ ਆਪਣੇ ਵਿੱਚ ਹੀ ਉਹ ਚੀਜ਼ਾਂ ਨੂੰ ਰੱਖ ਲੈਂਦੀ ਹੈ। ਇਸ ਕਰਕੇ ਕਹਿੰਦੇ ਸੱਜ ਦਾ ਵੀ ਸਾਫ਼ ਸੁਥਰੀਆਂ ਚੀਜ਼ਾਂ ਆਪਣੇ ਕੋਲ ਰੱਖਦਾ, ਛਾਣਨੀ ਸਾਫ਼ ਚੀਜ਼ਾਂ ਥੱਲੇ ਸੁੱਟ ਦਿੰਦੀ ਹੈ, ਗੰਦਗੀ ਆਪਣੇ ਵਿੱਚ ਰੱਖ ਲੈਂਦੀ ਹੈ। ਤਾਂ ਕਰਕੇ ਕਹਿੰਦਾ ਜਦੋਂ ਔਗੁਣਾਂ ਨਾਲ ਨੱਕੋ ਨੱਕ ਭਰਿਆ ਬੰਦਾ ਕਿਸੇ ਹੋਰ ਦੇ ਇੱਕ ਦੋ ਔਗੁਣਾਂ ਕਰਕੇ ਉਸਨੂੰ ਨੀਵਾਂ ਦਿਖਾਵੇ, ਠੀਕ ਹੈ। ਕਿਸੇ 'ਚ ਆਪਣੇ 'ਚ ਬਹੁਤ ਜ਼ਿਆਦਾ ਔਗੁਣ ਨੇ, ਪਰ ਉਹ ਦੂਜੇ ਨੂੰ ਕੀ ਨੀਵਾਂ ਦਿਖਾ ਰਿਹਾ, ਠੀਕ ਹੈ। ਜਿੱਥੇ ਚਾਹ ਉੱਥੇ, ਜਿੱਥੇ ਕਹਿੰਦਾ ਵੀ ਸਾਨੂੰ ਕੋਈ ਕੰਮ ਦੀ ਕੋਸ਼ਿਸ਼ ਕਰਾਂਗੇ ਤਾਂ ਉੱਥੇ 100 ਰਾਹ ਬਣ ਜਾਂਦੇ ਆ। ਜਦ ਕੋਈ ਆਦਮੀ ਕੰਮ ਕਰਨ ਦਾ ਚਾਹਵਾਨ ਹੋਵੇ ਤਾਂ ਉਸ ਨੂੰ ਕੰਮ ਕਰਨ ਦਾ ਰਾਹ ਮਿਲ ਹੀ ਜਾਂਦਾ। ਜਿਹੜੇ ਗੱਜਦੇ ਉਹ ਵਰਦੇ ਨਹੀਂ। ਕਹਿੰਦੇ ਵੀ ਜਿਹੜੇ ਦਿਖਾਵਾ ਕਰਦੇ ਆ ਉਹਨਾਂ ਦੇ ਪੱਲੇ ਕੁਝ ਨਹੀਂ ਹੁੰਦਾ। ਬਹੁਤੀਆਂ ਸ਼ੇਖੀਆਂ ਮਾਰਨ ਵਾਲੇ ਹੱਥੀਂ ਕੁਝ ਵੀ ਨਹੀਂ ਕਰ ਵਿਖਾਉਂਦੇ। ਜਿਵੇਂ ਆਸਾਂ ਮਰੇ ਨਿਰਾਸ਼ਾ, ਜੀਵੇ ਆਸਾਂ ਮਰੇ ਨਿਰਾਸ਼ਾ। ਕਹਿੰਦਾ ਵੀ ਜੀਵੇ ਆਸਾ, ਕਹਿੰਦਾ ਵੀ ਜੇ ਆਸਾ ਜਿਉਂਦੀ ਹੈ ਤਾਂ ਤੁਸੀਂ ਜਿਉਂਦੇ ਹੋ, ਜੇ ਤੁਸੀਂ ਆਸਾ ਨੂੰ ਮਾਰ ਲਿਆ ਤਾਂ ਤੁਸੀਂ ਖਤਮ ਹੋ ਜਾਓਗੇ। ਆਸ ਮਰ ਜਾਵੇ ਤਾਂ ਜ਼ਿੰਦਗੀ ਮੁੱਕ ਜਾਂਦੀ ਹੈ। ਲਾਹੌਰ ਦੇ ਸ਼ੌਕੀਨ ਬੋਝੇ ਦੇ ਗਾਜਰਾਂ। ਕਹਿੰਦਾ ਲਾਹੌਰ ਦੇ ਸ਼ੌਕੀਨ ਬੋਝੇ 'ਚ ਗਾਜਰਾਂ। ਕਹਿੰਦਾ ਵੀ ਆਪਾਂ ਨੂੰ ਆਪਣੇ ਆਪ ਨੂੰ ਕੀ ਬਹੁਤ ਉੱਪਰ ਦਿਖਾਉਣਾ, ਪਰ ਗੀਝੇ ਦੇ ਵਿੱਚ, ਬੋਝਾ ਮਤਲਬ ਗੀਝਾ ਜਾਂ ਪੋਕਿਟ ਦੇ ਵਿੱਚ ਕਹਿੰਦਾ ਵੀ ਗਾਜਰ ਹੀ ਨੇ ਇੱਕ। ਵੀ ਬਹੁਤ ਕੁਝ ਦਿਖਾਉਣਾ, ਫੋਕੀਆਂ ਫੜਾਂ ਮਾਰਨਾ, ਹੱਥ ਪੱਲੇ ਕੁਝ ਨਾ ਹੋਣਾ, ਫੋਕੀਆਂ ਫੜਾਂ ਮਾਰਨੀਆਂ। ਲਾਗੀਆਂ ਨੇ ਤਾਂ ਲਾਗ ਲੈਣਾ, ਭਾਵੇਂ ਜਦ ਰੰਡੀ ਹੋ ਜਾਵੇ। ਕਹਿੰਦਾ ਵੀ ਜਿਹੜਾ ਬੰਦਾ ਮਿਹਨਤ ਕਰ ਰਿਹਾ, ਠੀਕ ਹੈ, ਲਾਗੀ ਜਿਹੜੇ ਕੰਮ ਕਰ ਰਹੇ, ਉਹਨਾਂ ਨੇ ਤਾਂ ਆਪਣਾ ਲਾਗ ਲੈਣਾ ਹੀ ਲੈਣਾ ਹੈ, ਠੀਕ ਹੈ। ਮਿਹਨਤ ਕਰਨ ਵਾਲੇ ਨੇ ਤਾਂ ਆਪਣੀ ਮਿਹਨਤ ਲੈਣੀ, ਭਾਵੇਂ ਉਹ ਚੀਜ਼ ਕੰਮ ਆਵੇ ਜਾਂ ਨਾ ਆਵੇ, ਠੀਕ ਹੈ ਪੁੱਤਰ।
ਵਾਹ ਕਿਸਮਤ ਦੇ ਬਲੀਆ, ਰਿੱਧੀ ਖੀਰ ਤੇ ਹੋ ਗਿਆ ਦਲੀਆ। ਜਦੋਂ ਕਹਿੰਦਾ ਵੀ ਆਪਾਂ ਕੋਈ ਕੰਮ ਚੰਗਾ ਕਰੀਏ ਪਰ ਅੰਤ ਵਿੱਚ ਉਹਦਾ ਰਿਜ਼ਲਟ ਮਾੜਾ ਨਿਕਲ ਜੇ, ਜਦੋਂ ਕੰਮ ਤਾਂ ਲਾਭ ਲਈ ਕੀਤਾ ਸੀ, ਉਲਟਾ ਨੁਕਸਾਨ ਹੋ ਜਾਵੇ। ਠੀਕ ਹੈ ਪੁੱਤਰ, ਇਹ ਤੁਸੀਂ ਨੇ ਚੰਗੀ ਤਰ੍ਹਾਂ ਅਖਾਣ ਸਾਰੀਆਂ ਪੜ੍ਹ ਲੈਣੀਆਂ। ਅੱਗੇ ਆਪਾਂ ਅਭਿਆਸ ਵਾਸਤੇ ਕਰਦੇ ਹਾਂ। 100 ਹੱਥ ਤੇ ਸਿਰੇ ਤੇ ਗੰਢ, 100 ਹੱਥ ਰੱਸਾ, ਠੀਕ ਹੈ, ਇਹਦਾ ਰੱਸਾ। ਹੱਥਾਂ ਦੀਆਂ ਦਿੱਤੀਆਂ ਨਾਲ ਖੋਲ੍ਹਣੀਆਂ ਪੈਂਦੀਆਂ ਦੰਦਾਂ। ਹੱਕ ਪਰਾਇਆ ਨਾਨਕਾ ਉਸ ਸੂਹ ਉਸਗਾ। ਵਾਹ ਦੇ ਬਲੀਆ ਰਿੱਧੀ ਖੀਰ, ਵਾਹ ਕਿਸਮਤ ਦੇ ਬਲੀਆ। ਗੰਗਾ ਗਈਆਂ ਹੱਡੀਆਂ, ਠੀਕ ਹੈ, ਕਦੇ ਨਹੀਂ ਮੁੜਦੀਆਂ। ਅੱਗੇ ਪੁੱਤਰ ਅਭਿਆਸ ਵਾਸਤੇ, ਕੋਈ ਕੰਮ ਕਰਨ ਦਾ ਚਾਹਵਾਨ ਹੋਵੇ ਤੇ ਉਸ ਨੂੰ ਕੰਮ ਮਿਲ ਜਾਵੇ ਦੇ ਲਈ ਕੀ ਵਰਤੀ ਜਾਂਦੀ ਹੈ? ਗਲ ਲੱਖ ਦੀ ਅਕਲ ਕੱਖ ਦੀ, ਛੋਟਾ ਮੂੰਹ ਵੱਡੀ ਮਾਂ, ਸੱਪ ਦਾ ਜਿੱਥੇ ਚਾਹ ਉੱਥੇ ਰਾਹ। ਚਿੰਤਾ ਚਿਖਾ ਸਮਾਨ, ਚਿੰਤਾ ਭੱਠੀ ਵਾਂਗ ਇਨਸਾਨ ਨੂੰ ਸਾੜਦੀ ਹੈ। ਚਿੰਤਾ ਤੋਂ ਕਾਮਯਾਬੀ ਮਿਲਦੀ ਹੈ, ਚਿੰਤਾ ਸਫਲਤਾ ਪ੍ਰਾਪਤ ਹੁੰਦੀ ਹੈ। ਬਰਾਬਰੀ ਲਈ ਚਿੰਤਾ ਜ਼ਰੂਰੀ। ਚਿੰਤਾ ਕੀ ਹੈ? ਭੱਠੀ ਦੇ ਵਾਂਗ ਸਾੜ ਦਿੰਦੀ ਹੈ। ਹੰਕਾਰੀ ਮਨੁੱਖ ਅਕਸਰ ਧੋਖੇ ਖਾਂਦਾ ਹੈ ਦੇ ਲਈ ਕਿਸ ਅਖਾਣ ਦੀ ਵਰਤੋਂ ਕੀਤੀ? ਉਲਟੀ ਗੰਗਾ ਪਹਾੜ ਨੂੰ, ਗੋਂ ਭਣਾਵੇ ਜੋਂ, ਸੱਪ ਦਾ ਬੱਚਾ ਸਪੋਲੀਆ, ਹੰਕਾਰ ਦਾ ਸਿਰ ਨੀਵਾਂ ਹੁੰਦਾ। ਇੱਥੇ ਪੁੱਤ ਹੰਕਾਰ ਦਾ ਸਿਰ ਨੀਵਾਂ ਹੁੰਦਾ। ਕੱਲ੍ਹ ਨਾਮ ਕਾਲ ਦਾ ਅਖਾਣ ਕੀ ਹੈ? ਕਾਲ ਦਾ ਨਾਮ ਕੱਲ੍ਹ ਹੁੰਦਾ ਹੈ। ਕੱਲ੍ਹ ਬਾਰੇ ਵਿਚਾਰ ਚਰਚਾ, ਕੱਲ੍ਹ 'ਤੇ ਨਹੀਂ, ਕੱਲ੍ਹ 'ਤੇ ਕੰਮ ਨਹੀਂ ਛੱਡਣਾ, ਸਾਰੇ ਕਾਰਜ ਕੱਲ੍ਹ 'ਤੇ ਪਾਉਣੇ ਚਾਹੀਦੇ ਆ। ਕਹਿੰਦੇ ਵੀ ਕੱਲ੍ਹ 'ਤੇ ਕੰਮ ਨਹੀਂ ਛੱਡਣਾ ਚਾਹੀਦਾ। ਜਦੋਂ ਰਖਵਾਲਾ ਖੁਦ ਹੀ ਨੁਕਸਾਨ ਪਹੁੰਚਾਉਣ ਲੱਗ ਜਾਏ। ਖੇਤੀ ਖਸਮਾਂ ਸੇਤੀ, ਉਲਟੀ ਵਾੜ ਖੇਤ ਨੂੰ ਖਾਏ, ਚੰਨ ਚੜ੍ਹੇ ਗੁੱਝੇ ਨਹੀਂ ਰਹਿੰਦੇ। ਇਹਦਾ ਮਤਲਬ ਪੁੱਤ ਉਲਟੀ ਵਾੜ ਖੇਤ ਨੂੰ ਖਾਵੇ। ਇਹਨਾਂ ਸਾਰਿਆਂ ਦੇ ਅਰਥ ਆਪਾਂ ਪਹਿਲਾਂ ਹੀ ਕਰ ਚੁੱਕੇ ਹਾਂ। ਠੀਕ ਹੈ ਪੁੱਤਰ, ਧਿਆਨ ਦੇ ਨਾਲ ਪੜ੍ਹਨਾ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਇਹ ਅਖੌਤਾਂ ਦੇ ਵਿੱਚੋਂ ਪੁੱਤਰ ਤੁਹਾਨੂੰ ਇੱਕ ਦੋ ਅਖਾਣ ਆ ਸਕਦੀਆਂ ਨੇ, ਧਿਆਨ ਨਾਲ ਪੜ੍ਹਨਾ। ਇਹ ਸਾਰੀਆਂ ਕਲਾਸਾਂ ਲਈ ਮਹੱਤਵਪੂਰਨ ਨੇ। ਧੰਨਵਾਦ ਪੁੱਤਰ।